ਸੋ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸ਼ਹੀਦੀ ਦੀ, ਤੇ ਸ਼ਹੀਦੀ ਦੇ ਬੜੇ ਕਾਰਨ ਸਨ, ਤਕਰੀਬਨ 8-10 ਮੁੱਖ ਕਾਰਨ ਸਨ। ਇੱਕ ਦੋ ਕਾਰਨ ਆਪ ਜੀ ਦੇ ਨਾਲ ਸਾਂਝ ਪਾਈਏ, ਬਾਕੀ ਕੱਲ੍ਹ ਨੂੰ ਆਪਾਂ ਸ਼ਾਮ ਦੇ ਦੀਵਾਨਾਂ ਵਿੱਚ ਜੇ ਸਮਾਂ ਮਿਲਿਆ ਤੇ ਸਵੇਰ ਦੀਵਾਨਾਂ ਵਿੱਚ ਵੀ ਸਾਂਝ ਪਾਵਾਂਗੇ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਬਾਬਾ ਪ੍ਰਿਥੀ ਚੰਦ ਜੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਵੱਡੇ ਭਰਾ ਸਨ। ਉਹ ਸ਼ੁਰੂ ਤੋਂ ਹੀ ਉਹਨਾਂ ਨੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਵੀ ਕਿਹਾ ਸੀ ਕਿ ਤੁਸੀਂ ਗੱਦੀ ਮੈਨੂੰ ਦਿਓ, ਮੈਂ ਵੱਡਾ ਪੁੱਤਰ ਹਾਂ। ਤੇ ਜਦੋਂ ਉਹਨਾਂ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਗੱਦੀ ਦੇ ਦਿੱਤੀ, ਉਸ ਸਮੇਂ ਤੋਂ ਹੀ ਬਾਬਾ ਪ੍ਰਿਥੀ ਚੰਦ ਜਿਹੜਾ ਸੀ ਦੋਖੀ ਹੋ ਗਿਆ ਸੀ ਗੁਰੂ ਘਰ ਦਾ। ਗੁਰੂ ਅਰਜਨ ਸਾਹਿਬ ਮਹਾਰਾਜ ਨੀਵਾਂ ਵਿਖਾਉਣ ਵਾਸਤੇ ਸਦਾ ਹੀ ਚਾਲਾਂ ਚੱਲਦਾ ਰਹਿੰਦਾ। ਪਰ ਸੰਨ 1605 ਤੱਕ ਜਦ ਤੱਕ ਅਕਬਰ ਬਾਦਸ਼ਾਹ ਜਿਉਂਦਾ ਰਿਹਾ, ਕਿਉਂਕਿ ਅਕਬਰ ਜਿਹੜਾ ਸੀ ਉਹ ਗੁਰੂ ਘਰ ਨੂੰ ਬੜਾ ਮੰਨਦਾ ਸੀ, ਤੇ ਇਸ ਕਰਕੇ ਉਸ ਦੇ ਦਰਬਾਰ ਵਿੱਚ ਪ੍ਰਿਥੀ ਚੰਦ ਦੀ ਕੋਈ ਨਾ ਸ਼ਿਕਾਇਤ ਚੱਲਦੀ। ਉਹਨੇ ਬੜੀਆਂ ਸ਼ਿਕਾਇਤਾਂ ਲਾਈਆਂ ਅਕਬਰ ਬਾਦਸ਼ਾਹ ਨੂੰ ਕਿ ਮੇਰਾ ਭਰਾ ਜਿਹੜਾ ਹੈ ਇਹ ਗਲਤ ਕਰ ਰਿਹਾ ਹੈ, ਤੁਹਾਡੇ ਧਰਮ ਨੂੰ ਨੁਕਸਾਨ ਪਹੁੰਚਾ ਰਿਹਾ ਹੈ, ਤੁਹਾਡੇ ਧਰਮ ਦੇ ਪ੍ਰਤੀ ਗੁਰਬਾਣੀ ਵਿੱਚ ਗਲਤ ਲਿਖਿਆ ਹੈ। ਪਰ ਅਕਬਰ ਬਾਦਸ਼ਾਹ ਸਭ ਜਾਣਦਾ ਸੀ, ਇਸ ਕਰਕੇ ਉਸਨੇ ਕੋਈ ਗੱਲ ਨਹੀਂ ਬੋਲੀ। ਹੁਣ ਤੱਕ 1605 ਤੱਕ ਅਕਬਰ ਜਦ ਤੱਕ ਜਿਉਂਦਾ ਸੀ, ਪ੍ਰਿਥੀ ਚੰਦ ਦੀ ਕੋਈ ਗੱਲ ਨਾ ਚੱਲੀ। ਇਸ ਤੋਂ ਇਲਾਵਾ ਵੀ ਉਸਨੇ ਕਈ ਕਾਰਜ ਕੀਤੇ ਛੇਵੇਂ ਪਾਤਸ਼ਾਹ ਨੂੰ ਖਤਮ ਕਰਨ ਵਾਸਤੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਖਤਮ ਕਰਨ ਵਾਸਤੇ ਅਨੇਕਾਂ ਜਿਹੜੇ ਸਨ ਯਤਨ ਵੀ ਕੀਤੇ, ਉਹ ਵੀ ਕਾਮਯਾਬ ਨਾ ਹੋ ਪਾਇਆ। ਗੁਰੂ ਘਰ ਦੀਆਂ ਦਸਵੰਧ ਭੇਟਾਵਾਂ ਵੀ ਖੋਹੀਆਂ, ਫਿਰ ਵੀ ਕਾਮਯਾਬ ਨਾ ਹੋ ਪਾਇਆ। ਅਖੀਰ ਜਦੋਂ ਜਹਾਂਗੀਰ ਬਾਦਸ਼ਾਹ ਬਣਿਆ, ਉਸ ਦੇ ਜਦੋਂ ਕੰਨ ਭਰੇ, ਜਹਾਂਗੀਰ ਖੁਦ ਕੱਟੜ ਸੀ, ਉਹ ਵੀ ਚਾਹੁੰਦਾ ਸੀ ਕਿ ਇਸ ਹਿੰਦੁਸਤਾਨ 'ਤੇ ਸਾਰਾ ਇਸਲਾਮ ਹੀ ਹੋਵੇ। ਤੇ ਜਦੋਂ ਪ੍ਰਿਥੀ ਚੰਦ ਨੇ ਜਹਾਂਗੀਰ ਦੇ ਕੰਨ ਭਰੇ ਕਿ ਮੇਰਾ ਭਰਾ ਇਸਲਾਮ ਦੇ ਉਲਟ ਬੋਲਦਾ ਹੈ ਤੇ ਇਹ ਆਮ ਭੋਲੇ ਭਾਲੇ ਲੋਕਾਂ ਨੂੰ ਆਪਣੇ ਧਰਮ ਵਿੱਚ ਜੋੜ ਰਿਹਾ ਹੈ, ਇਸ ਦਾ ਪ੍ਰਭਾਵ ਜਿਹੜਾ ਸੀ ਜਹਾਂਗੀਰ ਬਾਦਸ਼ਾਹ 'ਤੇ ਪਿਆ। ਇਹ ਵੀ ਇੱਕ ਕਾਰਨ ਬਣਿਆ ਬਹੁਤ ਵੱਡਾ ਸ਼ਹੀਦੀ ਦਾ। ਦੂਜਾ ਕਾਰਨ ਬਣਿਆ ਬੀਰਬਲ। ਇੱਕ ਬੀਰਬਲ ਨਾਮ ਦਾ ਜਿਹੜਾ ਸੀ ਉਹ ਵਜ਼ੀਰ ਸੀ ਪਹਿਲਾਂ ਅਕਬਰ ਦਾ, ਫਿਰ ਉਹ ਜਹਾਂਗੀਰ ਦਾ ਬਣਿਆ। ਤੇ ਉਸ ਨੇ ਉਹ ਜਿਹੜਾ ਸੀ ਕੱਟੜਵਾਦੀ ਹਿੰਦੂ ਸੀ, ਤੇ ਉਸ ਨੇ ਵੀ ਉਹ ਚਾਹੁੰਦਾ ਸੀ ਕਿ ਸਿੱਖੀ ਦਾ ਪ੍ਰਚਾਰ ਨਾ ਹੋਵੇ, ਕਿਉਂਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਸਾਫ਼-ਸਾਫ਼ ਲਿਖਿਆ ਸੀ, ਪੂਜਾ ਕਰੋ ਨਾ ਨਮਾਜ਼ ਗੁਜ਼ਾਰੋ, ਏਕ ਗੁਸਾਈ ਅੱਲਾ ਮੇਰਾ। ਨਾ ਮੈਂ ਪੂਜਾ ਕਰਦਾ, ਭਾਵ ਕਿ ਸਾਡੇ ਸਿੱਖ ਨਾ ਪੂਜਾ ਕਰਦੇ ਨੇ, ਨਾ ਨਮਾਜ਼ ਪੜ੍ਹਦੇ ਨੇ, ਨਾ ਤੀਰਥ ਜਾਓ ਤੇ ਨਾ ਵਰਤ ਨਾ ਰਹੋ, ਨਾ ਮਹਿ ਰਮਜ਼ਾਨਾ, ਨਾ ਅਸੀਂ ਵਰਤ ਰੱਖਦੇ ਹਾਂ, ਨਾ ਰਮਜ਼ਾਨ ਪੜ੍ਹਦੇ ਹਾਂ। ਤੇ ਇਸ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਬਾਣੀਆਂ ਵਿੱਚ ਲਿਖਿਆ ਸੀ ਕਿ ਸਾਡਾ ਧਰਮ, ਸਾਡਾ ਜਿਹੜਾ ਸਮਾਜ ਹੈ ਉਹ ਆਮ ਦੁਨੀਆ ਤੋਂ ਇੱਕ ਵੱਖਰਾ ਤੇ ਬਹੁਤ ਹੀ ਇੱਕ ਨਵਾਂ ਨਿਆਰਾਪਨ ਹੈ। ਇਹ ਨਿਆਰਾਪਨ ਵੀ ਜਿਹੜਾ ਸੀ ਬੀਰਬਲ ਨੂੰ ਬੜਾ ਚੁੱਭਦਾ ਸੀ, ਤੇ ਇਹ ਵੀ ਇਸਨੇ ਵੀ ਜਹਾਂਗੀਰ ਨੂੰ ਬਹੁਤ ਜ਼ਿਆਦਾ ਉਕਸਾਇਆ। ਤੀਜਾ ਕਾਰਨ ਸੀ ਇੱਕ ਸ਼ੇਖ ਅਹਿਮਦ ਸਰਹੰਦੀ, ਇੱਕ ਪੀਰ ਸੀ ਉਸ ਸਮੇਂ ਦਾ। ਤੇ ਪੀਰ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਲੋਕ ਪੀਰਾਂ ਨੂੰ ਕਿੰਨਾ ਮੰਨਦੇ ਨੇ। ਉਸ ਸਮੇਂ ਵੀ ਉਸ ਪੀਰ ਦੀ ਬੜੀ ਗੱਲਬਾਤ ਸੀ, ਬੜੇ ਸ਼ਰਧਾਲੂ ਸੀ। ਉੱਤਰ ਪ੍ਰਦੇਸ਼, ਯੂਪੀ, ਬਿਹਾਰ ਤੋਂ ਬਹੁਤ ਦੂਰ ਦੂਰ ਤੋਂ ਉਹਨੂੰ ਮੰਨਣ ਵਾਲੇ ਲੋਕ ਆਉਂਦੇ ਸਨ। ਸਰਹੰਦ ਦਾ ਰਹਿਣ ਵਾਲਾ ਸੀ।
ਤੇ ਉਹਦਾ ਨਾਮ ਸੀ ਸ਼ੇਖ ਅਹਿਮਦ ਸਰਹੰਦੀ। ਤੇ ਉਹ ਵੀ ਕੱਟੜਵਾਦੀ ਪੀਰ ਸੀ ਆਪਣੇ ਧਰਮ ਦਾ। ਉਹ ਚਾਹੁੰਦਾ ਸੀ ਕਿ ਸਾਡੇ ਸਾਰੇ ਜਿੰਨੇ ਵੀ ਲੋਕ ਨੇ, ਸਾਡੇ ਸ਼ਰਧਾਲੂ ਬਣਨ, ਕੋਈ ਸਿੱਖ ਧਰਮ ਵਿੱਚ ਨਾ ਜਾਵੇ। ਤੇ ਉਸਨੇ ਆਪਣੇ ਇਸਲਾਮ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਜਹਾਂਗੀਰ ਦੇ ਕੰਨ ਭਰੇ। ਇਸ ਦਾ ਵੀ ਬਹੁਤ ਵੱਡਾ ਪ੍ਰਭਾਵ ਪਿਆ। ਇੱਕ ਸੀ ਸ਼ੇਖ ਅਹਿਮਦ ਬੁਖਾਰੀ, ਮੁਰਤਜ਼ਾ ਖਾਨ, ਜਿਹੜਾ ਸੂਬੇਦਾਰ ਸੀ ਲਾਹੌਰ ਦਾ, ਤੇ ਇਹ ਸਭ ਤੋਂ ਵੱਡਾ ਕੱਟੜਵਾਦੀ ਵੀ ਸੀ। ਨਾਲ ਇਸ ਨੇ ਜਹਾਂਗੀਰ ਬਾਦਸ਼ਾਹ ਨੂੰ ਬਾਦਸ਼ਾਹ ਬਣਾਉਣ ਵਿੱਚ ਬੜੀ ਮਦਦ ਕੀਤੀ ਸੀ। ਤੇ ਇਹ ਚਾਹੁੰਦਾ ਸੀ ਕਿ ਪੂਰੇ ਹਿੰਦੁਸਤਾਨ ਵਿੱਚ ਸਾਡਾ ਹੀ ਰਾਜ ਹੋਵੇ, ਹਰ ਪਾਸੇ ਸਾਡੀ ਗੱਲ ਚੱਲੇ, ਕਿਉਂਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਉਸ ਸਮੇਂ ਸਿੱਖੀ ਦਾ ਪ੍ਰਚਾਰ ਬਹੁਤ ਜ਼ੋਰ ਨਾਲ ਹੋ ਰਿਹਾ ਸੀ। ਉਸ ਸਮੇਂ ਨਵੇਂ ਨਵੇਂ ਹੀ ਹਜੇ 1604 ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਹੋਈ ਸੀ। ਆਮ ਲੋਕ ਜਿਹੜੇ ਸਨ ਸਿੱਖੀ ਧਾਰਨ ਕਰ ਰਹੇ ਸਨ। ਇੱਥੋਂ ਤੱਕ ਕਿ ਹਿੰਦੂ ਮੁਸਲਿਮ ਲੋਕ ਵੀ ਜਿਹੜੇ ਸਨ ਗੁਰੂ ਉਪਦੇਸ਼ਾਂ ਨੂੰ ਸੁਣ ਕੇ, ਗੁਰੂ ਨਾਨਕ ਦੇ ਅਸੂਲਾਂ ਨੂੰ ਪੜ੍ਹ ਕੇ ਸਿੱਖੀ ਧਾਰਨ ਕਰ ਰਹੇ ਸਨ। ਸੋ ਇਹ ਵੀ ਗੱਲ ਉਹਨਾਂ ਨੂੰ ਬੜੀ ਚੁੱਭ ਰਹੀ ਸੀ। ਅਖੀਰਲਾ ਜਿਹੜਾ ਕਾਰਨ ਬਣਿਆ, ਉਹ ਮੁਰਤਜ਼ਾ ਖਾਨ ਨੇ ਇਹ ਦੋਸ਼ ਲਾਇਆ ਕਿ ਇਹਨਾਂ ਨੇ ਜਹਾਂਗੀਰ ਦਾ ਭਰਾ ਸੀ ਖੁਸਰੋ, ਉਸ ਦੀ ਮਦਦ ਕੀਤੀ ਹੈ ਉਸ ਨੂੰ ਬਚਾਉਣ ਵਾਸਤੇ। ਤੇ ਇਸ ਇਲਜ਼ਾਮ ਦੇ ਨਾਲ ਸਤਿਗੁਰਾਂ ਨੂੰ ਜਿਹੜਾ ਸੀ ਉਹਨਾਂ ਨੇ ਫੜਿਆ ਤੇ ਫਿਰ ਲਾਹੌਰ ਵਿੱਚ ਤਸੀਹਿਆਂ ਦੇ ਨਾਲ ਸ਼ਹੀਦ ਕੀਤਾ। ਸੋ ਇਹ ਇਤਿਹਾਸ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ। ਤੇ ਉੱਥੇ ਲਿਜਾ ਕੇ ਵੀ ਇਹੀ ਕਿਹਾ ਗਿਆ ਕਿ ਤੁਸੀਂ ਜਿਹੜਾ ਹੈ ਇਸਲਾਮ ਕਬੂਲ ਕਰ ਲਵੋ, ਆਪਣੇ ਧਰਮ ਦੇ ਗ੍ਰੰਥ ਵਿੱਚ, ਬਾਣੀ ਵਿੱਚ ਜਿਹੜੇ ਗੁਰੂ ਗ੍ਰੰਥ ਸਾਹਿਬ ਉਚਾਰਨ ਕੀਤਾ ਹੈ, ਇਸ ਵਿੱਚ ਤਬਦੀਲੀਆਂ ਕਰ ਦੇਵੋ, ਸਾਡੇ ਕੁਰਾਨ ਦੀਆਂ ਕੁਝ ਆਇਤਾਂ ਇਸ ਵਿੱਚ ਦਰਜ ਕਰ ਦਿਓ, ਜਹਾਂਗੀਰ ਨੇ ਕਿਹਾ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਿਹਾ ਕਿ ਜੋ ਗੁਰੂ ਦੀ ਬਾਣੀ ਹੈ, ਇਹ ਧੁਰ ਕੀ ਬਾਣੀ ਹੈ, ਇਸ ਨੂੰ ਬਦਲਿਆ ਨਹੀਂ ਜਾ ਸਕਦਾ। ਤੇ ਇੱਕ ਸੀ ਚੰਦੂ ਪਾਪੀ, ਜਿਸ ਨੇ ਆਪਣਾ ਰਿਸ਼ਤਾ ਕੀਤਾ ਸੀ ਲੜਕੀ ਦਾ, ਕਰਨਾ ਚਾਹੁੰਦਾ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨਾਲ, ਪਰ ਉਹ ਵੀ ਇਨਕਾਰ ਕਰ ਦਿੱਤਾ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ। ਸੋ ਇਹ ਮੁੱਖ ਮੁੱਖ ਕਾਰਨ ਨੇ ਜਿਨ੍ਹਾਂ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹੀਦੀ ਹੋਈ। ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਦ੍ਰਿੜਤਾ ਦੇ ਨਾਲ ਸਿੱਖੀ ਦਾ ਉਪਦੇਸ਼ ਬੁਲੰਦ ਕਰਦਿਆਂ ਹੋਇਆਂ, ਕਾਇਮ ਕਰਦਿਆਂ ਹੋਇਆਂ ਆਪਣੇ ਆਪ ਨੂੰ ਜਿਹੜਾ ਸੀ ਕੁਰਬਾਨ ਕਰ ਲਿਆ, ਪਰ ਸਿੱਖੀ ਅਸੂਲਾਂ ਤੋਂ ਨਹੀਂ ਡੋਲੇ। ਸੋ ਸਾਨੂੰ ਚਾਹੀਦਾ ਹੈ ਇਸ ਦਿਹਾੜੇ ਤੇ ਆਪਾਂ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਬਾਣੀ ਵਿੱਚੋਂ ਸੁਖਮਨੀ ਸਾਹਿਬ ਬਾਣੀ ਉਹਨਾਂ ਦੀ ਉਚਾਰਨ ਕੀਤੀ, ਜਿੱਥੇ ਆਪਾਂ ਇੰਨਾ ਪੜ੍ਹਦੇ ਪਏ ਹਾਂ, ਬਾਰ-ਬਾਰ ਰੋਜ਼ਾਨਾ ਦੋ ਦੋ ਚਾਰ ਚਾਰ ਵਾਰੀ ਪੜ੍ਹਦੇ ਪਏ ਹਾਂ, ਉਹਨਾਂ ਅਸੂਲਾਂ ਨੂੰ, ਉਸ ਬਾਣੀ ਦੀਆਂ ਪੰਕਤੀਆਂ ਨੂੰ ਸਮਝੀਏ ਵੀ, ਮੀਨਿੰਗ ਸਮਝ ਕੇ ਆਪਣੇ ਜੀਵਨ ਵਿੱਚ ਲਾਗੂ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਕਿਰਪਾ ਦੇ ਪਾਤਰ ਬਣੀਏ।